ਲੱਗਦਾ ਹੁਣ ਪੂਰਾ ਸ਼ਹਿਰ ਹੋਵੇਗਾ ਇਕੱਠਾ ਦੋਸਤੋ, ਪਰ ਹਾਲ ਦੀ ਘੜੀ ਰੇਲਵੇ ਰੋਡ ਦੀ ਗੱਲ ਕਰੀਏ ਤਾਂ ਪੂਰਨ ਤੌਰ ਤੇ ਬੈਠ ਚੁੱਕਾ ਹੈ ਭੱਠਾ ਦੋਸਤੋ, ਪੂਰਨ ਤੌਰ ਤੇ ਬੈਠ ਚੁੱਕਾ ਹੈ ਭੱਠਾ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ਹਿਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਆਹ ਰੇਲਵੇ ਰੋਡ ਦਾ ਭੱਠਾ ਬੈਠਾ ਤੁਹਾਨੂੰ ਨਜ਼ਰ ਆ ਰਿਹਾ। ਇਹ ਉਹ ਗੱਲ ਹੈ ਜਿਵੇਂ ਕਹਿੰਦੇ ਹੁੰਦੇ ਨਾ ਕਿ ਤੇਰੇ ਸਿਰ ਤੇ ਸੱਤਾਂ ਚੁੱਲ੍ਹਿਆਂ ਦੀ ਸਵਾਹ, ਇਹ ਜਿਹੜੀ ਸੱਤਾਂ ਚੁੱਲ੍ਹਿਆਂ ਦੀ ਸਵਾਹ ਆ, ਆਹ ਪਈ ਨਜ਼ਰ ਆ ਰਹੀ ਹੈ। ਔਰ ਲੋਕ ਇੰਨੇ ਪਰੇਸ਼ਾਨ ਨੇ ਕਿ ਲੋਕ ਹੁਣ ਜਿਹਦੇ ਕਹਿੰਦੇ ਨੇ ਕਿ ਉਹ ਪੁਰਾਣੀ ਕਹਾਵਤ ਹੈ, ਕਹਿੰਦੇ ਕਿ ਪਿਓ ਕਹਿੰਦਾ ਕਿ ਪੁੱਤ ਮੈਨੂੰ ਲੋਕ ਬੁਰਾ ਕਹਿੰਦੇ ਆ, ਤੇ ਪੁੱਤ ਕਹਿੰਦਾ ਕਿ ਡੈਡੀ ਤੂੰ ਚਿੰਤਾ ਨਾ ਕਰ, ਮੈਂ ਇਹੋ ਜਿਹੇ ਕੰਮ ਕਰੂੰਗਾ ਕਿ ਲੋਕ ਕਹਿਣਗੇ ਇਹਦੇ ਨਾਲ ਤਾਂ ਪਹਿਲਾਂ ਹੀ ਠੀਕ ਸੀ। ਮਤਲਬ ਉਹ ਕਹਾਵਤ ਹੈ ਨਾ ਕਿ ਪਿਓ ਜਿਹੜਾ ਆ ਉਹ ਮਤਲਬ ਘਰ ਦੇ ਬਾਹਰ ਪਲਾਟ 'ਚ ਖੜ੍ਹ ਕੇ ਮੂਤਦਾ ਸੀਗਾ, ਤੇ ਜਦੋਂ ਤਾਂ ਮੌਤ ਆਉਣ ਲੱਗੀ ਉਹ ਕਹਿੰਦਾ ਕਿ ਸਾਰੇ ਕਹਿੰਦੇ ਵੀ ਇਹਨੂੰ ਅਕਲ ਨਹੀਂ ਹੈਗੀ, ਵੀ ਪੁੱਤ ਇਹੋ ਜਿਹਾ ਕੰਮ ਕਰੀ ਕਿ ਲੋਕ ਮੈਨੂੰ ਚੰਗਾ ਕਹਿਣ। ਉਹ ਪੁੱਤ ਫਿਰ ਲੋਕਾਂ ਦੇ ਪਲਾਟਾਂ 'ਚ ਜਾ ਕੇ ਮੂਤਣ ਲੱਗ ਪਿਆ। ਫਿਰ ਲੋਕ ਕਹਿੰਦੇ ਇਹਦੇ ਨਾਲ ਤਾਂ ਪਿਓ ਹੀ ਚੰਗਾ ਸੀਗਾ ਜਿਹੜਾ ਘੱਟੋ ਘੱਟ ਬਾਹਰ ਇੱਕ ਪਲਾਟ 'ਚ ਖੜ੍ਹ ਕੇ ਮੂਤਦਾ ਸੀਗਾ, ਲੋਕਾਂ ਦੇ ਪਲਾਟਾਂ 'ਚ ਜਾ ਜਾ ਮੂਤਦਾ। ਤਾਂ ਉਹੀ ਕੰਮ ਹੈ ਕਿ ਲੋਕ ਕਹਿੰਦੇ ਇਹਨਾਂ ਨਾਲੋਂ ਪਹਿਲਾਂ ਹੀ ਠੀਕ ਸੀਗੇ, ਆ ਮਿੱਟੀ ਪਾਤੀ, ਰੋੜੀ ਪਾਤੀ, ਇਹਨਾਂ ਨਾਲੋਂ ਤਾਂ ਪਹਿਲਾਂ ਹੀ ਠੀਕ ਸੀਗੇ, ਐਟਲੀਸਟ ਬੰਦੇ ਤਾਂ ਤੁਰ ਕੇ ਲੰਘਦੇ ਸੀਗੇ। ਆ ਹੁਣ ਤੁਰ ਕੇ ਲੰਘਣਾ ਬਹੁਤ ਔਖਾ ਹੋ ਗਿਆ। ਔਰ ਸਵੇਰੇ ਤਾਂ ਹਾਲਾਤ ਬਦ ਨਾਲੋਂ ਵੀ ਬੱਤਰ ਸੀਗੇ, ਬਹੁਤ ਜ਼ਿਆਦਾ ਬੁਰੇ ਸੀਗੇ। ਬੇੜਾ ਜਿਹੜਾ ਆ ਉਹ ਗਰਕਿਆ ਹੀ ਪਿਆ ਸੀਗਾ। ਤਾਂ ਆਹ ਤੁਸੀਂ ਹੁਣ ਦੇਖੋ, ਉਧਰੋਂ ਭੈਣ ਇੱਕ ਜਾ ਰਹੀ ਹੈ, ਕਿੰਨਾ ਮੁਸ਼ਕਿਲ ਹੈ ਲੰਘਣਾ। ਔਰ ਸਵਾਲ ਇਹੀ ਹੈ ਕਿ ਕੀ ਜਿਹੜੇ ਸ਼ਹਿਰ ਦੇ ਸਿਆਸਤਦਾਨ ਹੈ ਜਾਂ ਪ੍ਰਸ਼ਾਸਨ ਹੈ ਉਹ ਵੈਦਰ ਰਿਪੋਰਟ ਨੂੰ ਨਹੀਂ ਦੇਖਦਾ? ਕੱਲ੍ਹ ਸਾਰਿਆਂ ਨੂੰ ਪਤਾ ਸੀ, ਬੱਚੇ ਬੱਚੇ ਨੂੰ ਪਤਾ ਸੀ, ਅਸੀਂ ਵੀਡੀਓ ਪਾਈ ਸੀਗੀ ਕਿ ਮਿੱਟੀ ਪਾ ਤਾਂ ਦਿੱਤੀ ਆ, ਜੇ ਮੀਂਹ ਪੈ ਗਿਆ। ਰਾਤੀ ਇੰਨੀ ਤੇਜ਼ ਬਰਸਾਤ ਹੋਈ ਹੈ, ਇੰਨਾ ਲੰਮਾ ਸਮਾਂ ਬਰਸਾਤ ਹੋਈ ਆ, ਹਾਲਾਤ ਤੁਸੀਂ ਦੇਖੋ। ਜਿਹੜੇ ਦੁਕਾਨਦਾਰ ਆ ਉਹ ਸਭ ਤੋਂ ਪਹਿਲਾਂ ਆ ਕੇ ਤਾਂ ਹੁਣ ਵਾਈਪਰ ਮਾਰਦੇ ਪਏ ਆ, ਆਪਣਾ ਜਿਹੜਾ ਉਹਨਾਂ ਨੂੰ ਫਰੰਟ ਹੈ ਉਹ ਸਵਾਰਨਾ ਪੈ ਰਿਹਾ। ਆਹ ਦੇਖੋ ਕਿਵੇਂ ਵੀਰ ਵਾਈਪਰ ਮਾਰ ਰਿਹਾ, ਪਿੱਛੇ ਵੀ ਇਹੀ ਹਾਲਾਤ ਨੇ। ਸਾਰੇ ਦੁਕਾਨਦਾਰ ਆਪਣੀ ਦੁਕਾਨਾਂ ਨੂੰ ਮੂਹਰੇ ਧੋਣ ਤੇ ਲੱਗੇ ਆ, ਪਰ ਦੁਕਾਨ ਤੇ ਚੜੂਗਾ ਕੌਣ? ਸਵਾਲ ਤਾਂ ਇਹੀ ਹੈ ਨਾ ਕਿ ਹਰ ਦੁਕਾਨਦਾਰ ਦੀ ਦੁਕਾਨ ਦੇ ਮੂਹਰੇ ਵੱਡਾ ਸਾਰਾ ਖੱਡਾ ਆ ਔਰ ਗਾਰਾ ਆ, ਆਹ ਗਾਰੇ ਦੀ ਦਲਦਲ ਆ। ਇਹ ਕਿਹੜੀ ਅਮਰੀਕਨ ਟੈਕਨੋਲੋਜੀ ਆ? ਤੁਰ ਕੇ ਤਾਂ ਲੰਘਿਆ ਹੀ ਨਹੀਂ ਜਾ ਰਿਹਾ। ਐਟਲੀਸਟ ਪਹਿਲਾਂ ਤੁਰ ਕੇ ਤਾਂ ਲੋਕ ਲੰਘ ਸਕਦੇ ਸੀਗੇ। ਹੁਣ ਕਾਰਾਂ ਆ ਜਿਹੜੀਆਂ ਉਹ ਸਕੇਟਿੰਗ ਕਾਰਸ ਬਣੀਆਂ ਹੋਈਆਂ, ਕਰੇਜ਼ੀ ਕਾਰਸ ਬਣੀਆਂ ਹੋਈਆਂ, ਘੁੰਮਦੀਆਂ ਪਈਆਂ, ਮਾੜੀ ਜਿਹੀ ਬ੍ਰੇਕ ਲੱਗਦੀ ਆ ਗੱਡੀ ਘੁੰਮ ਜਾਂਦੀ ਆ। ਟੂ ਵੀਲਰ ਵਾਲੇ, ਪੈਦਲ ਤੁਰਨ ਵਾਲੇ, ਉਹਨਾਂ ਲਈ ਕੋਈ ਸਬੱਬ ਹੀ ਨਹੀਂ ਬਚਿਆ, ਮੁਸ਼ਕਿਲ ਹਾਲਾਤ ਨੇ। ਸੋ ਇਹ ਸਿਆਣਪ ਕਿੱਥੋਂ ਆਉਂਦੀ ਹੈ ਸਿਆਸਤਦਾਨਾਂ ਕੋਲ ਜ਼ਰੂਰ ਦੱਸਣ। ਬਾਕੀ ਮੈਂ ਤਾਂ ਉਹੀ ਗੱਲ ਕਹਿੰਦਾ, ਜਿਵੇਂ ਤੂੰ ਕਹਿੰਦਾ ਸੀ ਨਾ ਰੀਸ ਲਾਉਂਦਾ ਸੀ ਲਾਈਨ ਜਰਾ,
ਹਾਂਜੀ, ਆਜੋ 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 ਆਜੋ।
ਜੇ ਇੱਥੇ ਇਹ ਦੁਕਾਨਦਾਰ ਕਹਿਣ ਨਾ ਕਿ ਕੁਝ ਸਮਾਨ ਫ੍ਰੀ 'ਚ ਆ ਤੇ ਹਾਂਜੀ ਆ ਜਾਓ ਆ ਜਾਓ, ਤਾਂ ਵੀ ਕਿਸੇ ਨੇ ਨਹੀਂ ਆਉਣਾ।
ਤਾਂ ਵੀ ਨਹੀਂ ਹੋਣਾ।
ਫ੍ਰੀ 'ਚ ਵੀ ਵਿਚਾਰੇ ਸਮਾਨ ਲਾ ਦੇਣਾ, ਲੋਕ ਡਰਦੇ ਪਏ ਆ। ਸਵੇਰ ਦੀਆਂ ਵੀਡੀਓ ਭਰ, ਮੈਸੇਂਜਰ ਸਾਰਾ ਮੇਰਾ ਭਰ ਗਿਆ ਵੀਡੀਓਜ਼ ਦੇ ਨਾਲ। ਇਸ ਕਰਕੇ ਅਸੀਂ ਆ ਤੁਹਾਨੂੰ ਉੱਪਰੋਂ ਹਾਲਾਤ ਦਿਖਾ ਰਹੇ ਹਾਂ। ਸੜਕ ਤਾਂ ਐ ਲੱਗਦੀ ਕਿ ਥਾਂ ਥਾਂ ਤੋਂ ਪਾੜੀ ਪਈ ਆ, ਹਨਾ, ਕਿ ਜਿਵੇਂ ਸਪੈਸ਼ਲ ਆਪ ਖੱਡੇ ਖੋਦੇ ਹੋਣ, ਜ਼ਿਗ ਜ਼ੈਗ ਪੂਰਾ ਬਣਦਾ। ਉਹ ਦੇਖੋ ਤਾਂ ਕੋਈ ਹਾਲਾਤ ਹੈ। ਟੂ ਵੀਲਰ ਵਾਲੇ, ਸਾਈਕਲ ਵਾਲੇ, ਚਲੋ ਸਾਈਕਲ ਵੀ ਟੂ ਵੀਲਰ ਹੈ, ਤੇ ਪੈਦਲ ਤੁਰਨ ਵਾਲੇ, ਉਹਨਾਂ ਦੇ ਹਾਲਾਤ ਕੀ ਨੇ? ਬੜੇ ਮਾੜੇ ਨੇ। ਚੱਪਲਾਂ ਪਾ ਕੇ ਸਾਰੇ ਆਉਣ ਤੇ ਮਜਬੂਰ ਆ। ਕਹਿੰਦੇ ਬੂਟ ਪਾ ਕੇ ਜਾਈਏ ਤਾਂ ਕੰਮ ਔਖਾ ਹੁੰਦਾ। ਜਿਹੜੇ ਇੱਥੋਂ ਸਵੇਰੇ ਬੱਚਿਆਂ ਨੂੰ ਸਕੂਲ ਛੱਡਣ ਗਏ ਆ, ਸਾਰੇ ਬੱਚਿਆਂ ਦੀ ਯੂਨੀਫਾਰਮ ਖਰਾਬ ਹੋਈ ਹੈ। ਜਿਨ੍ਹਾਂ ਨੇ ਦਫ਼ਤਰਾਂ ਨੂੰ ਜਾਣਾ, ਉਹਨਾਂ ਦੀ ਯੂਨੀਫਾਰਮ ਸਾਰੀ ਖਰਾਬ ਹੋਈ ਹੈ। ਜਿਹੜੇ ਆ ਸ਼ੋਰੂਮ ਵਾਲੇ ਆ, ਉਹਨਾਂ ਦਾ ਧੰਦਾ ਸਾਰਾ ਖਰਾਬ ਹੋ ਗਿਆ। ਤਾਂ ਕਿਹਦੇ ਮਾਂ ਨੂੰ ਮਾਸੀ ਆਖਣ, ਕਿਹਦੇ ਸਿਰ ਸਾਰਾ ਭਾਂਡਾ ਭੰਨਣ ਉਹ? ਕੁਝ ਨਹੀਂ ਹੋ ਰਿਹਾ। ਦੋ ਹਜ਼ਾਰ ਉੱਨੀ ਤੋਂ ਹੀ ਹਾਲਾਤ ਨੇ। ਮੌਜੂਦਾ ਜਿਹੜੇ ਅਧਿਕਾਰੀ ਨੇ ਜਾਂ ਮੌਜੂਦਾ ਜਿਹੜੇ ਨੁਮਾਇੰਦੇ ਨੇ, ਕੀ ਕਰ ਰਹੇ ਨੇ? ਕੀ ਇਹ ਤੁਹਾਡਾ ਵਿਜ਼ਨ ਹੈ? ਕੀ ਇਹ ਤੁਹਾਡੀ ਸੋਚ ਹੈ ਕਿ ਇਹ ਆਉਣ ਵਾਲਾ ਨਵਾਂ ਸ਼ਹਿਰ ਹੈ? ਇਹ ਤੁਹਾਡਾ ਵਿਜ਼ਨ ਹੈ? ਤੁਸੀਂ ਮਾੜਾ ਮੋਟਾ ਤੱਕ ਨੂੰ ਹੱਥ ਮਾਰੋ ਵੀ ਤੁਸੀਂ ਲੋਕਾਂ ਨਾਲ ਕਰ ਕੀ ਰਹੇ ਹੋ। ਹੋਰ ਕੁਝ ਨਹੀਂ ਕਰਨਾ, ਵੈਦਰ ਰਿਪੋਰਟ ਹੀ ਪੜ੍ਹ ਲਿਆ ਕਰੋ। ਹੁਣ ਸ਼ੋਭਾ ਯਾਤਰਾ ਵੀ ਲੰਘਣੀ ਸੀ, ਸਾਰੇ ਚਿੰਤਿਤ ਨੇ ਕਿੱਦਾਂ ਸ਼ੋਭਾ ਯਾਤਰਾ ਲੰਘੂਗੀ। ਸਾਲ ਬਾਅਦ ਮਸਾ ਮਸਾ ਤਾਂ ਦਿਹਾੜਾ ਆਉਂਦਾ, ਲੋਕਾਂ ਦੇ ਮਨਾਂ 'ਚ ਉਤਸ਼ਾਹ ਹੁੰਦਾ। ਵੀ ਤੁਸੀਂ ਜੇ ਕਿਹੜਾ ਪੈਚ ਵਰਕ ਕਰਾਉਣਾ ਸੀ, ਇੱਥੇ ਲੁੱਕ ਹੀ ਪਵਾ ਦਿੰਦੇ। ਜੇ ਇੰਨਾ ਪੈਸਾ ਹੈਗਾ ਤੁਹਾਡੇ ਕੋਲ, ਇੱਥੇ ਲੁੱਕ ਪਵਾ ਦਿੰਦੇ। ਸੱਤਿਆਨਾਸ਼ ਮਾਰ ਕੇ ਰੱਖ ਦਿੱਤਾ ਔਰ ਲੋਕ ਪਰੇਸ਼ਾਨ ਨੇ ਹੁਣ।
ਬਹੁਤ ਮੰਦਾ ਹਾਲ ਆ, ਸੱਚੀ ਗੱਲ ਆ ਭਾਜੀ।
ਅੱਛਾ, ਇੱਕ ਤਾਂ ਆਹ ਮੰਦਾ ਹਾਲਤ ਹੈ, ਜਿਹੜਾ ਦੁਕਾਨਦਾਰਾਂ ਦੇ ਮੰਦਾ ਲੱਗ ਗਿਆ ਉਹ।
ਬਿਲਕੁਲ ਬਿਲਕੁਲ, ਤਿਉਹਾਰ ਤਾਂ ਖਤਮ ਹੋ ਗਿਆ ਉਹਨਾਂ ਦੇ।
ਯਾਰ ਤਿਉਹਾਰ ਖਤਮ ਹੋ ਗਿਆ, ਮੋਹਰੇ ਕਿੰਨੇ ਤਿਉਹਾਰ ਖਤਮ ਹੋ ਜਾਣੇ ਆ।
ਮੈਂ ਤਾਂ ਆਪ ਸੋਚਦਾ ਵੀ ਕਿੱਦਾਂ ਸਰਵਾਈਵ ਕਰਦੇ ਹੋਗੇ ਜਿਹੜੇ ਇੱਥੇ ਸ਼ੋਰੂਮ ਖੁੱਲ੍ਹੇ ਆ ਰੇਲਵੇ ਰੋਡ 'ਤੇ। ਹੁਣ ਮੋਟ ਪੈਦਲ ਆਉਣਾ ਤਾਂ ਬਹੁਤ ਮੁਸ਼ਕਿਲ ਆ, ਮੋਟਰਸਾਈਕਲ ਗੱਡੀ ਜਾ ਸਕਦਾ।
ਉਹ ਉਹਦੇ ਉਹਦੇ ਬੰਦਾ ਬੋਚ ਬੋਚ ਕੇ ਪੱਬ ਧਰਦਾ, ਗਾਣਾ ਨਹੀਂ ਹੈਗਾ ਬੋਚ ਬੋਚ ਪੇ ਪੱਬ ਧਰਦੀ ਨਹੀਂ ਮੈਂ। ਉਹ ਤਾਂ ਚਲੋ ਜਵਾਨੀ ਹੁੰਦੀ ਹੈ ਜਾਂ ਝਾਂਜਰਾਂ ਪਾਈਆਂ ਹੁੰਦੀਆਂ, ਬੋਚ ਬੋਚ ਕੇ ਪੱਬ ਧਰਦੇ ਕਿਤੇ ਆਵਾਜ਼ ਨਾ ਆ ਜਾਵੇ। ਇੱਥੇ ਜਿਹੜਾ ਬੰਦਾ ਲੰਘਦਾ ਬੋਚ ਬੋਚ ਕੇ ਪੱਬ ਰੱਖਣਾ ਪੈਂਦਾ ਕਿ ਪਤਾ ਨਹੀਂ ਅਗਲਾ ਪੈਰ ਸਲਿੱਪ ਕੀਤਾ। ਇੱਥੇ ਪੱਕਾ ਕਿਸੇ ਕਦੇ ਲੱਤ ਬਾਂਹ ਟੁੱਟ ਜਾਣੀ ਆ, ਮਾੜੀ ਅਣਗਹਿਲੀ ਹੋਈ ਲੱਤ ਬਾਂਹ ਟੁੱਟ ਜਾਣੀ ਆ।
ਬਿਲਕੁਲ ਬਿਲਕੁਲ, ਟੁੱਟ ਜਾਣੀ ਹੈ ਜੀ। ਮੋਟਰਸਾਈਕਲ ਆ ਦੇਖੋ, ਉਹ ਦੇਖੋ ਥੱਲੇ ਦੇਖੋ, ਉਹਦੇ ਬੰਦਾ ਕਿੱਦਾਂ ਹੌਲੀ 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 ਲੈ ਕੇ ਜਾਂਦਾ, ਕਿਉਂਕਿ ਮੋਟਰਸਾਈਕਲ ਸਲਿੱਪ ਕਰਨ ਦਾ ਖਤਰਾ।
ਸਲਿੱਪ ਕਰਨ ਦਾ ਖਤਰਾ, ਫਿਰ ਬੰਦੇ ਨੂੰ ਚਿੰਤਾ ਹੁੰਦੀ ਕਿ ਮੇਰੇ ਬੂਟ ਨਾ ਗੰਦੇ ਹੋ ਜਾਣ, ਮੈਂ ਜਿੱਥੇ ਮੋਹਰੇ ਜਾਣਾ ਅਗਲਾ ਕੀ ਕਹੂ। ਜੇ ਮੰਨ ਲਾ ਕਿਸੇ ਦੁਕਾਨ ਤੇ ਜਾਣਾ, ਕਿਸੇ ਸ਼ੋਰੂਮ 'ਚ ਜਾਣਾ ਇੱਥੋਂ ਜਾਂ ਕਿਸੇ ਦਫ਼ਤਰ ਜਾਣਾ, ਅਗਲਾ ਕਹਿੰਦਾ ਮੇਰੇ ਬੂਟ ਗੰਦੇ ਹੋਊ, ਜਿਹਦੀ ਦੁਕਾਨ ਤੇ ਵੜੂੰਗਾ ਉਹ ਵੀ ਕਹੂਗਾ ਯਾਰ ਨੌਨਸੈਂਸ ਜਿਹਾ ਬੂਟ ਗੰਦੇ ਲੈ ਕੇ ਆ ਗਿਆ, ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਹੈ, ਇਹ ਤਾਂ ਗੱਲ ਹੈਗੀ ਹੈ ਜੀ। ਸੋ ਬੜਾ ਜ਼ਿਆਦਾ ਜ਼ਿਆਦਾ ਮੰਦਾ ਹਾਲ ਆ ਰੇਲਵੇ ਰੋਡ ਦਾ ਜੀ।
ਆ ਅੱਛਾ, ਰਿਕਸ਼ੇ ਵਾਲੇ ਵਿਚਾਰੇ ਜਿਹੜੇ ਮਸੀ ਮਸੀ ਜਿਨ੍ਹਾਂ ਨੇ ਆਰਡਰ ਕੋਈ ਲੈ ਕੇ ਆਣਾ ਜਾਣਾ ਹੁੰਦਾ, ਉਹਨਾਂ ਦੀ ਦਿਹਾੜੀ ਖਰਾਬ, ਦੁਕਾਨਦਾਰਾਂ ਦੀ ਦਿਹਾੜੀ ਖਰਾਬ, ਬੱਚਿਆਂ ਨੇ ਜਾਣਾ ਆਉਣਾ ਉਹਨਾਂ ਦਾ ਕੰਮ ਖਰਾਬ, ਜਿਹੜੇ ਆਟੋ ਚਾਲਕ ਉਹਨਾਂ ਦਾ ਕੰਮ ਖਰਾਬ, ਬੱਸਾਂ ਦਾ ਕੰਮ ਖਰਾਬ, ਇਹਨਾਂ ਦੇ ਕਮਾਊ ਪੁੱਤ ਟਿੱਪਰ ਲੰਘਦੇ ਉਹਨਾਂ ਦਾ ਕੰਮ ਖਰਾਬ, ਕਿੰਨੇ ਲੋਕਾਂ ਦਾ ਕੰਮ ਖਰਾਬ, ਸਿਰਫ ਇਹਨਾਂ ਦੀ ਨਲਾਇਕੀ, ਇਹਨਾਂ ਦੀ ਆਲਸ ਕਰਕੇ, ਇਹਨਾਂ ਦੀ ਲਾਪਰਵਾਹੀਆਂ ਕਰਕੇ ਔਰ ਇਹਨਾਂ ਦੀ ਜਿਹੜੀ ਦੂਰ ਦ੍ਰਿਸ਼ਟੀ ਨਹੀਂ ਆ ਉਹਦੇ ਕਰਕੇ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਆਮ ਜਨਤਾ ਦਾ ਬੜਾ ਨੁਕਸਾਨ ਹੋ ਰਿਹਾ ਜੀ, ਆਮ ਆਮ ਪਬਲਿਕ ਦਾ ਬੜਾ ਨੁਕਸਾਨ ਹੋ ਰਿਹਾ ਜੀ, ਬਹੁਤ।
ਉਹ ਯਾਰ ਕੋਈ ਵਿਜ਼ਨ ਹੀ ਹੈ ਨਹੀਂ। ਪਬਲਿਕ ਦਾ ਹੀ ਨੁਕਸਾਨ ਹੈ, ਹੋਰ ਕਿਹਦਾ ਨੁਕਸਾਨ ਹੈ? ਪਬਲਿਕ ਆਮ ਹੀ ਹੁੰਦੀ ਆ, ਪਾਰਟੀਆਂ ਤਾਂ ਖਾਸ ਹੁੰਦੀਆਂ,
ਬਿਲਕੁਲ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ, ਬਹੁਤ ਜ਼ਿਆਦਾ ਨੁਕਸਾਨ। ਇੱਦਾਂ ਦੇਖੋ ਰੇ ਰੇਲਵੇ ਰੋਡ ਦਾ ਤੁਸੀਂ ਹਾਲ ਥੱਲੇ ਦੇਖੋ, ਸਾਈਕਲ ਵਾਲਾ ਕਿੰਨਾ ਮੁਸ਼ਕਿਲ ਜਾ ਰਿਹਾ।
ਉਹ ਲੈ ਉਹ ਲੈ ਦੁਕਾਨਦਾਰ ਹੁਣ ਸਮਾਨ ਬਾਹਰ ਟਿਕਾਉਣ ਦੀ ਜਗ੍ਹਾ ਲਿਫਾਫੇ ਟਿਕਾਉਂਦੇ ਆ, ਬੋਰੀਆਂ ਟਿਕਾਉਂਦੇ ਕਿ ਤੁਰ ਕੇ ਸ਼ਾਇਦ ਕੋਈ ਆ ਜਾਵੇ। ਤਰਸ ਆ ਰਿਹਾ ਮੈਨੂੰ ਸ਼ਹਿਰ ਤੇ, ਤਰਸ, ਔਰ ਵੱਧ ਨਾਲੋਂ ਬੱਤਰ ਹਾਲਾਤ ਨੇ।
ਬਿਲਕੁਲ ਸਹੀ ਗੱਲ ਹੈ। ਇਕੱਲਾ ਰੇਲਵੇ ਰੋਡ ਦਾ ਨਹੀਂ ਸੂਰੀ ਸਾਹਿਬ, ਰੇਲਵੇ ਰੋਡ ਛੱਡੋ ਤੁਸੀਂ ਹੋਰ, ਹਾਂ, ਬਾਕੀ ਜਿੰਨੇ ਵੀ ਸ਼ਹਿਰ ਹੈਗੇ ਆ, ਹੁਣ ਜਿਵੇਂ ਸਵੇਰੇ ਮੁੱਖ ਮੁੱਖ ਮਾਰਗ ਹੈਗੇ ਆ, ਆਹ ਤੁਸੀਂ ਇੱਧਰ ਗਊਸ਼ਾਲਾ ਵਾਲੇ ਰੋਡ 'ਤੇ ਚੱਲ ਜਾਓ, ਮੈਂ ਸਵੇਰੇ ਬੱਚੇ ਛੱਡ ਕੇ ਆਇਆ, ਬਹੁਤ ਜ਼ਿਆਦਾ ਮੁਸ਼ਕਿਲ ਜੀ, ਬਹੁਤ ਜ਼ਿਆਦਾ ਮੁਸ਼ਕਿਲ।
ਉਹ ਤਾਂ ਅਸੀਂ ਦਿਖਾਉਂਦੇ ਹੀ ਰਹਿੰਦੇ ਆ। ਬਾਕੀ ਸ਼ਹਿਰ ਦੇ ਜਿੰਨੇ ਵੀ ਮੁੱਖ ਮਾਰਗ ਹੈਗੇ ਆ, ਚੱਲਦੇ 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 ਆਪਾਂ ਉੱਧਰ ਹੀ ਚੱਲਦੇ, ਉੱਧਰ ਹੀ ਚੱਲਦੇ, ਉੱਧਰ ਹੀ ਚੱਲਦੇ, ਉੱਧਰ ਹੀ। ਮੁਸ਼ਕਿਲ ਮੁਸ਼ਕਿਲ ਹਾਲਾਤ ਨੇ। ਔਰ ਰੱਬ ਜਿਹੜੇ ਸਾਡੇ ਸਿਆਸਤਦਾਨ ਨੇ ਇਹਨਾਂ ਨੂੰ ਮਾੜੀ ਮੋਟੀ ਸੋਝੀ ਦੇਵੇ, ਇਹਨਾਂ ਨੂੰ ਅਕਲ ਦੇਵੇ ਤੇ ਲੋਕ ਪੱਖੀ ਹੋ ਕੇ ਸੋਚਣ।
ਉਹ ਯਾਰ ਪਤਾ ਕੀ ਗੱਲ ਆ, ਪਹਿਲਾਂ ਇਹਨਾਂ ਨੇ ਬਜਰੀ ਪਾਤੀ ਮੋਟੀ, ਉਹ ਤੂੰ ਤੂੰ ਰਾਤੀ ਇੱਥੇ ਹੀ ਸੀਗਾ, ਮਿੱਟੀ ਪਾਤੀ। ਇੱਕ ਗੱਲ ਤੂੰ ਬਹੁਤ ਵਧੀਆ ਕਹੀ ਆ ਵੀਡੀਓ ਦੇ ਵਿੱਚ, ਵੈਦਰ ਫੋਰਕਾਸਟ ਵਾਲੀ ਵੀਡੀਓ ਬਣਾਈ ਆ ਨਾ, ਕਿ ਵੈਦਰ ਫੋਰਕਾਸਟ ਵਾਲਾ ਚੈੱਕ ਕਰਨਾ ਚਾਹੀਦਾ ਵਾ, ਕਿ ਪਤਾ ਲੱਗਦਾ ਕਿ ਮੀਂਹ ਆਉਣਾ ਨਹੀਂ ਆਉਣਾ, ਉਹਦੇ ਹਿਸਾਬ ਨਾਲ ਮਿੱਟੀ ਜਾਂ ਲੁੱਕ ਜਾਂ ਕੋਈ ਵੀ ਕੰਮ ਰੋਡ ਦਾ ਸਟਾਰਟ ਕਰਨਾ ਚਾਹੀਦਾ।
ਹੂੰ ਯਾਰ ਹੁਣ ਕਿਹੜਾ ਉੱਪਰ ਦੇਖ ਕੇ ਕਿਸੇ ਬਜ਼ੁਰਗ ਨੇ ਦੱਸਣਾ ਕਿ ਮੀਂਹ ਆਊ ਕਿ ਨਹੀਂ ਆਊ।
ਨੈੱਟ ਗੂਗਲ ਹੈਗਾ, ਗੂਗਲ 'ਤੇ ਪਤਾ ਲੱਗਦਾ ਹੀ ਹੈ, ਸਭ ਕੁਝ ਪਤਾ ਲੱਗਦਾ ਕੱਲ੍ਹ ਮੀਂਹ ਆਉਣਾ ਨਹੀਂ ਆਉਣਾ।
ਚਲੋ ਹਾਂ ਹਾਂ ਵੈਦਰ ਫੋਰਕਾਸਟ ਚੈੱਕ ਕਰ। ਤੇ ਹੁਣ ਜਿਹੜੀ ਸ਼ੋਭਾ ਯਾਤਰਾ ਲੰਘਣੀ, ਕਿੰਨਾ ਤੰਗ ਹੋਣਾ ਲੋਕਾਂ ਨੇ। ਸੱਤਿਆਨਾਸ਼ ਮਾਰਤਾ ਸ਼ਹਿਰ ਤੱਕ ਨਹੀਂ।
ਸਤਿਆਨਾਸ਼ ਬੇੜਾ ਗਰਕ।